ਜੀ ਬਾਈ, ਕੀ ਨਾਂ ਹੈ?
ਜਸਕਰਨ ਸਿੰਘ ਜੀ।
ਬਾਈ, ਹੋਇਆ ਕੀ ਹੈ?
ਇਹ ਸਿਲੰਡਰ ਵਾਲਾ ਜਦੋਂ ਲੈਂਦਾ ਜੀ, ਪਹਿਲਾਂ ਤੋਂ ਸਾਨੂੰ ਸ਼ੱਕ ਸੀਗਾ ਜੀ ਇਹਨਾਂ ਤੇ।
ਹੂੰ।
ਤੇ ਹੁਣ ਜਦੋਂ ਅਸੀਂ ਇੱਕ ਸਿਲੰਡਰ ਲੈ ਲਿਆ, ਉਦੋਂ ਬਾਅਦ ਜਦੋਂ ਅਸੀਂ ਇਹ ਜਾਵੜੇ ਤੋਲਿਆ ਜੀ ਤੇ ਸਿਲੰਡਰ ਤਿੰਨ ਕਿਲੋ ਘੱਟ ਨਿਕਲਿਆ ਜੀ।
ਹੂੰ। ਅੱਛਾ।
ਦੁਬਾਰੇ ਫੇਰ ਅਸੀਂ ਇਹਨਾਂ ਨੂੰ ਸੱਦ ਕੇ ਜਦੋਂ ਦੂਜੇ ਸਿਲੰਡਰ ਲਏ ਦੋ ਜੀ ਤੋਲੇ, ਕਿਸੇ ਢਾਈ ਕਿਲੋ, ਕਿਸੇ ਪੌਣੇ ਤਿੰਨ ਕਿਲੋ ਜੀ।
ਹੂੰ। ਜੀ।
ਸਾਰੀ ਗੱਡੀ ਇਹਨਾਂ ਦੀ ਤੋਲੀ ਆ, ਸਾਰੀ ਸਿਲੰਡਰਾਂ ਦੀ ਘੱਟ ਆ ਜੀ।
ਸਾਰਿਆਂ 'ਚ ਘੱਟ ਹੈ?
ਸਾਰਿਆਂ 'ਚ ਘੱਟ ਆ ਜੀ।
ਤਾਂ ਤੁਸੀਂ ਇਹਨਾਂ ਦੇ ਮਾਲਕ ਨਾਲ ਗੱਲ ਕੀਤੀ?
ਇੱਕ ਇਹ ਪੈਸੇ ਬਣਦੇ ਆ ਜੀ ਅੱਠ ਸੌ ਬਾਨਵੇਂ ਰੁਪਈਏ ਦੱਸਦੇ ਆ ਤੇ ਇਹ ਲੈਂਦੇ ਆ ਨੌ ਸੌ ਰੁਪਈਆ, ਅੱਠ ਰੁਪਈਏ ਤੋਂ ਵੱਧ ਲਈ ਜਾਂਦੇ ਆ ਜੀ ਇਹ।
ਠੀਕ ਹੈ।
ਮਾਲਕ ਇਹਨਾਂ ਦਾ ਆਇਆ ਨਹੀਂ ਜੀ, ਗੱਡੀ ਇਹਨਾਂ ਦੀ ਖਲਿਆਰ ਲਈ।
ਹੂੰ, ਇਹਨਾਂ ਦੇ ਕਿੰਨੇ ਟੋਟਲ ਕੋਈ ਬੰਦੇ ਬੁੰਦੇ ਵੀ ਫੜੇ ਹੋਏ ਇਹਨਾਂ 'ਚ?
ਬੰਦੇ ਆ ਫੜ ਛੱਡੇ ਜੀ, ਤਿੰਨ ਬੰਦੇ ਫੜ ਛੱਡੇ ਜੀ।
ਹੂੰ, ਮਾਲਕ ਨਾਲ ਗੱਲ ਹੋਈ ਹੈ ਇਹਨਾਂ ਦੇ?
ਮਾਲਕ ਆਇਆ ਹੀ ਨਹੀਂ, ਮਾਲਕ ਗੱਲ ਹੀ ਨਹੀਂ ਕਰਦਾ ਜੀ ਇਹਨਾਂ ਦਾ।
ਠੀਕ। ਕੀ ਨਾਮ ਹੈ?
ਮੇਰਾ ਨਾਮ ਬਿੰਦਰ ਹੈ ਜੀ।
ਹਾਂ।
ਤੇ ਸਾਡੇ ਪਿੰਡ ਵਾਲਿਆਂ ਨੇ ਇਹਨਾਂ ਨੇ ਲਏ ਜੋ ਸਿਲੰਡਰ ਤੇ ਇਹਨਾਂ ਨੇ ਤੋਲੇ, ਸ਼ੱਕ ਤਾਂ ਇਹਨਾਂ ਤੇ ਪਹਿਲਾਂ ਵੀ ਸੀਗਾ, ਪਰ ਹੁਣ ਇਹ ਜਾਣੀ ਕਿ ਜਿਹੜੇ ਮੈਨੇਜਰ ਇਹਨਾਂ ਦਾ ਆਇਆ, ਇਹ ਆਪਦੇ ਕਰਿੰਦਿਆਂ ਤੇ ਇਹਨਾਂ ਤੇ ਗੱਲ ਟਾਲਦਾ ਹੈ, ਜਦੋਂ ਕਿ ਇਹਨਾਂ ਦਾ ਕੋਈ ਨਹੀਂ ਹੋਣਾ ਇਹਦੇ ਚ ਰੋਲ।
ਹੂੰ। ਹੂੰ।
ਇਹਨਾਂ ਦੀ ਹਿੰਮਤ ਨਹੀਂ ਹੈ ਵੀ ਅ, ਚਾਲੀ ਸਿਲੰਡਰ ਭਰ ਕੇ ਤੇ ਵਿੱਚੋਂ ਇੱਥੋਂ ਖਿਉਵਾਲੀ ਤੋਂ ਡੇਢ ਕਿਲੋਮੀਟਰ 'ਚ ਕੱਢ ਲੈਣਗੇ ਤਿੰਨ ਤਿੰਨ ਕਿਲੋ ਗੈਸ।
ਹੂੰ।
ਫਿਰ ਇਹਨਾਂ ਨੇ ਕੱਢੀ ਹੈ ਤਾਂ ਜੇਬਾਂ 'ਚ ਪਾਈ ਹੈ ਇਹਨਾਂ ਨੇ, ਕਿਸੇ ਸਿਲੰਡਰਾਂ 'ਚ ਹੀ ਪਾਈ ਹੋਊਗੀ ਨਾ।
ਹੂੰ।
ਜੇ ਕਰਿੰਦਿਆਂ ਨੇ ਕੱਢੀ ਹੈ ਤਾਂ ਵੀਹ ਸਿਲੰਡਰਾਂ ਦੇ ਵਿੱਚੋਂ ਜਾਂ ਦਸ ਸਿਲੰਡਰਾਂ ਦੇ ਵਿੱਚੋਂ ਇਹਨਾਂ ਨੇ ਕਿਸੇ ਜੇਬ 'ਚ ਪਾਈ ਹੈ ਕਿਤੇ?
ਹੂੰ।
ਇਹ ਜਾਣ ਕੇ ਮਾਰਦੇ ਆ, ਇਹ ਕਰਦੇ ਆ ਏਜੰਸੀ ਵਾਲੇ ਖੁਦ।
ਹੂੰ।
ਇਹਨਾਂ ਨੇ ਕੱਢਦੇ ਆ ਗੈਸ ਉਹਨਾਂ ਨੂੰ ਚੁੱਪ ਕਰਕੇ ਬਿਨਾਂ ਤੋਲੇ।
ਮੰਗ ਕੀ ਹੈ? ਮੰਗ ਕੀ ਕਰ ਰਹੇ ਹੋ?
ਹਾਂਜੀ।
ਮੰਗ ਕੀ ਕਰ ਰਹੇ ਹੋ?
ਮੰਗ ਅਸੀਂ ਆਨੇ ਜੀ ਫੂਡ ਸਪਲਾਈ ਐਂਡ ਇੰਸਪੈਕਟਰ ਇਸ ਦੀ ਜਾਂਚ ਕਰੇ ਵੀ ਇਹ ਕਿ- ਕਿਉਂ ਘੱਟ ਆ ਰਹੇ ਆ ਸਾਨੂੰ।
ਹੂੰ।
ਸਾਨੂੰ ਕਿੰਨੇ ਦੀ ਪੈਂਦੀ ਹੈ? ਪੈਂਹਠ ਸੱਤਰ ਰੁਪਏ ਦੀ ਕਿਲੋ ਪੈਂਦੀ ਹੈ। ਤਿੰਨ ਕਿਲੋ ਘੱਟ ਹੋਈ ਤਾਂ ਕਿੰਨੀ ਹੋ ਗਈ?
ਤੁਹਾਡਾ ਕਹਿਣ ਦਾ ਮਕਸਦ ਕਿ ਗਰੀਬ ਬੰਦੇ ਨੂੰ ਚੂਨਾ ਲਗਾਇਆ ਜਾਈਦਾ।
ਤੇ ਇੱਕ ਗਰੀਬ ਬੰਦਾ ਪੂਰਾ ਚੂਨਾ ਲਗਾਇਆ ਜਾ ਰਿਹਾ ਜੀ, ਰੱਜ ਕੇ ਚੂਨਾ ਲਗਾਇਆ ਜਾ ਰਿਹਾ।
ਇਹ ਗਰੀਬ
ਸਾਢੇ ਅੱਠ ਸੌ ਦਾ, ਨੌ ਸੌ ਦਾ ਸਿਲੰਡਰ ਹੈ, ਅਗਲਾ ਮਸਾਂ ਤਾਂ ਅ, ਪੈਸੇ ਇਕੱਠੇ ਕਰਦਾ ਹੈ।
ਹੂੰ।
ਤੇ ਇਹ ਤਿੰਨ ਤਿੰਨ ਕਿਲੋ ਵਿੱਚੋਂ ਗੈਸ ਇਹ ਘੱਟ ਕਰੀ ਜਾਂਦੇ, ਚੌਦਾਂ ਕਿਲੋ ਚੋਂ ਗਿਆਰਾਂ ਕਿਲੋ ਰਹਿ ਗਈ।
ਠੀਕ।
ਅੰਦਾਜ਼ਾ ਲਾਓ ਤੁਸੀਂ ਕਿੰਨਾ ਵੱਡਾ ਚੂਨਾ ਲੱਗ ਰਿਹਾ ਇੱਕ ਸਿਲੰਡਰ ਮਗਰ।
ਨਹੀਂ ਤੇ ਇਹ ਮੰਨ ਲਓ, ਇਹ ਦੇਖੋ ਜੀ, ਇਹ ਦਸ ਸਿਲੰਡਰ, ਅੱਠ ਦਸ ਸਿਲੰਡਰਾਂ 'ਚ ਦੋ ਦੋ ਕਿਲੋ ਘੱਟ ਹੋਈ, ਵੀਹ ਕਿਲੋ ਘੱਟ ਗਈ ਤੇ ਵੀਹ ਕਿਲੋ ਇਹ ਸਿਲੰਡਰ ਰੱਖਦੇ ਆ ਜੇਬ 'ਚ। ਇਹ ਜੇਬ ਤਾਂ ਖਾਲੀ ਆ, ਤਾਂ ਕਿੱਥੇ ਰੱਖਦੇ ਆ ਫਿਰ ਇਹ? ਇਹ ਜੇ ਰੱਖਦੇ ਆ, ਜੇ ਮੰਨ ਲਓ ਇਹ ਕੱਢਦੇ ਆ ਤਾਂ
ਕਰਦਾ ਮਾਲਕ ਇਹਨਾਂ ਦਾ।
ਮਾਲਕ ਕਰਾਉਂਦੇ ਆ ਜੀ।
ਏਜੰਸੀ 'ਚ ਹੀ ਰੱਖਦੇ ਹੋਣੇ ਆ। ਏਜੰਸੀ 'ਚ ਰੱਖਦੇ, ਫਿਰ ਇਹਨਾਂ ਨੂੰ ਕਿਉਂ ਨਹੀਂ ਪਤਾ ਮਾਲਕਾਂ ਨੂੰ ਵੀ ਸਾਡੇ ਏਜੰਸੀ 'ਚ ਆ? ਇਹ ਸਾਰਾ ਹਾਂ, ਇਹ
ਮਾਲਕ ਕਰਾਉਂਦੇ ਆ।
ਸਿਆਲ 'ਚ ਪਾਣੀ ਆਉਂਦਾ ਰਿਹਾ ਸਿਲੰਡਰਾਂ 'ਚ?
ਨਾ ਜੀ, ਇਹ ਤਾਂ ਇਹ ਤਾਂ ਛੋਟੇ ਬੰਦੇ, ਇਹਨਾਂ ਨੂੰ ਨਹੀਂ ਇੰਨਾ ਪਤਾ, ਇਹ ਉੱਤੋਂ ਹੀ ਪਤਾ, ਮਾਲਕਾਂ ਨੂੰ ਪਤਾ ਸਾਰਾ ਇਹ।
ਇਹ ਤਾਂ ਵਿਚਾਰੇ ਡਰਾਈਵਰ ਆ, ਤਨਖਾਹੀ ਬੰਦੇ ਆ।
ਪਹਿਲਾਂ ਨਾ ਜੀ, ਪਹਿਲਾਂ ਮੰਨ ਲਾ ਵੀ ਅਸੀਂ ਅ, ਵੇਖਦੇ ਸੀਗੇ ਇਹਨਾਂ ਦੇ ਬਾਦਲ ਵਾਲਿਆਂ ਦੇ ਸਿਲੰਡਰ ਸਹੀ ਚੱਲਦੇ ਸੀ ਤੇ ਇਹਨਾਂ ਦੇ ਪਾਣੀ ਹੁੰਦਾ ਸੀ।
ਹੂੰ।
ਲੰਬੀ ਵਾਲਿਆਂ ਦੀ ਇਹ ਰਣਜੀਤ ਗੈਸ ਏਜੰਸੀ ਹੈ ਜਿਹੜੀ, ਤੇ ਇਹਨਾਂ ਦੇ ਪਾਣੀ ਦੋ ਦੋ ਕਿਲੋ, ਤਿੰਨ ਤਿੰਨ ਕਿਲੋ ਘੱਟੋ ਘੱਟ ਪਾਣੀ ਸਿਲੰਡਰ ਦੇ ਵਿੱਚੋਂ।
ਹੂੰ।
ਅਸੀਂ ਇਹਨਾਂ ਨਾਲ ਸ਼ਿਕਾਇਤ ਕਰਨੀ, ਉੱਥੇ ਕਰਨੀ ਜਦੋਂ ਫੋਨ ਕਹਿੰਦੇ ਨਹੀਂ ਨਹੀਂ, ਉਹ ਹੁਣ ਹੋ ਗਿਆ ਹੋਣਾ, ਅੱਗੋਂ ਤੋਂ ਨਹੀਂ ਹੁੰਦਾ ਇਹੋ ਜੀ ਗੱਲ।
ਹੂੰ।
ਇਸ ਤਰ੍ਹਾਂ ਕਰਕੇ ਟਾਲਦੇ।
ਇਹ ਪਹਿਲਾਂ ਵੀ ਸ਼ਿਕਾਇਤਾਂ ਮਿਲੀਆਂ ਇਹਨਾਂ ਦੀ?
ਸ਼ਿਕਾਇਤਾਂ ਬਹੁਤ ਜ਼ਿਆਦਾ ਜੀ, ਬਹੁਤ ਸ਼ਿਕਾਇਤ।
ਇਹ ਪਹਿਲਾਂ ਬਲੈਕ ਤੇ ਦਿੰਦੇ ਹੁੰਦੇ ਸੀ ਸਿਲੰਡਰ। ਇਹ ਪਹਿਲਾਂ ਬਲੈਕ ਤੇ ਦਿੰਦੇ ਹੋਏ, ਲੈਣਾ ਲਾ ਲਾ ਕੇ ਬਲੈਕ ਵਾਸਤੇ ਕਹਿੰਦੇ ਮੁੱਕ ਗਏ, ਉਹ ਬਲੈਕ ਤੇ ਦੇਣੇ ਹੁੰਦੇ ਸੀ ਉਹ।
ਹਾਂਜੀ, ਜਿਹੜੀ ਸਰਕਾਰ ਆਉਂਦੀ ਉਸ ਨਾਲ ਰਲ ਜਾਂਦਾ ਜੀ, ਚੋਰ ਬੰਦਾ ਹੈ ਸਾਰਾ।
ਠੀਕ ਹੈ।
ਕੋਈ ਵੀ ਸਰਕਾਰ ਆਉਂਦੀ, ਉਸੇ ਸਰਕਾਰ 'ਚ ਹੋ ਜਾਂਦਾ। ਪਹਿਲਾਂ ਬਾਦਲ ਸਰਕਾਰ 'ਚ ਹੋ ਗਿਆ, ਫਿਰ ਕੈਪਟਨ ਸਰਕਾਰ 'ਚ ਹੋ ਗਿਆ ਜੀ।
ਠੀਕ ਹੈ ਬਾਈ।
ਮੇਰਾ ਨਾਂ ਰਜੀਵ ਹੈ ਜੀ।
ਅੱਛਾ, ਕੀ ਹੋਇਆ ਕੀ ਹੈ?
ਇਹ ਇਹਨਾਂ ਨੇ ਫੋਨ ਕਰਿਆ ਸੀ ਪਿੰਡ ਵਾਲਿਆਂ ਨੇ, ਕਹਿੰਦੇ ਗੈਸ ਘੱਟ ਹੈ ਜੀ ਦੋ ਤਿੰਨ ਸਿਲੰਡਰਾਂ 'ਚ।
ਹੂੰ।
ਮੈਂ ਮੌਕੇ ਤੇ ਦੇਖਿਆ ਤਾਂ ਗੈਸ ਬਾਕੀ ਘੱਟ ਹੈ ਜੀ।
ਹੂੰ।
ਬਾਕੀ ਇਹ ਨਵੇਂ ਬੰਦੇ ਆ ਜੀ, ਹਫਤਾ ਕੁ ਹੋਇਆ ਆਏ ਨੂੰ।
ਸਾਰਿਆਂ 'ਚ ਹੀ ਘੱਟ ਹੈ ਜੀ, ਜਿੰਨੇ ਸੀਗੇ।
ਹੂੰ।
ਜਿੰਨੇ ਵੀ ਲਏ, ਦੋ ਲਏ, ਤਿੰਨ ਲਏ, ਨਹੀਂ ਸਾਰੀ ਗੱਡੀ ਤਾਂ ਖਾਲੀ ਹੈ ਨਾ ਜੀ।
ਨਹੀਂ, ਜਿੰਨੇ ਜਿੰਨੇ ਸੀਗੇ।
ਹਾਂ, ਜਿੰਨੇ ਵੀ ਜੋ ਵੀ ਸੀਗੇ, ਮੌਕੇ ਦੇਖਿਆ ਬਾਕੀ ਗੈਸ ਘੱਟ ਸੀਗੀ। ਬਾਕੀ ਇਹਨਾਂ ਨੂੰ ਲੈ ਕੇ ਜਾਂਦੇ ਹਾਂ, ਗੱਡੀ ਚੈੱਕ ਕਰਦੇ, ਮਾਲਕਾਂ ਨਾਲ ਮਿਲਾਵਾਂਗੇ, ਜੋ ਵੀ ਹੈ ਉਹ ਸਾਰਾ ਜਿਹੜਾ ਕੁਝ ਹੋਊਗਾ ਇਹਨਾਂ ਤੇ ਕਰਿਆ ਕੀਤਾ ਜਾਊਗਾ ਜੀ।